ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਪਿੰਡਾਂ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਨਹਿਰੀ ਪਾਣੀ ਦੇਣ ਦੀ ਗੱਲ ਆਖੀ ਗਈ ਸੀ, ਪਰ ਉਸ ਗੱਲ ਨੂੰ ਹੁਣ ਪੂਰਾ ਕੀਤਾ ਜਾ ਰਿਹਾ ਹੈ। ਸੋ ਦੱਸ ਦਈਏ ਕਿ ਪੰਜਾਬ ਦੇ ਜਲ ਸਰੋਤ ਮਾਈਨਿੰਗ ਮੰਤਰੀ ਬਰਿੰਦਰ ਗੋਇਲ ਨਾਭਾ ਪਹੁੰਚੇ ਨੇ, ਜਿੱਥੇ ਕਿ ਜੋੜੇ ਪੁਲ ਤੋਂ ਲੈ ਕੇ ਨਾਭਾ ਦੇ ਪੁਲ ਤੱਕ ਵੀਹ ਕਿਲੋਮੀਟਰ ਨਹਿਰ ਦੀ ਬਿਆਲੀ ਕਰੋੜ ਦੇ ਨਾਲ ਲਾਗਤ ਦੇ ਨਾਲ ਪੱਕੀ ਹੋਣ ਜਾ ਰਹੀ ਹੈ। ਜਦੋਂ ਉਦਘਾਟਨ ਕਰਨ ਦੇ ਲਈ ਪਹੁੰਚੇ ਨੇ ਤੇ ਇਸ ਮੌਕੇ ਤੇ ਮੰਤਰੀ ਨੇ ਕਿਹਾ ਕਿ ਦੋ ਜ਼ਿਲ੍ਹਿਆਂ ਦੇ ਕਿਸਾਨਾਂ ਨੂੰ ਇਸ ਨਹਿਰ ਦਾ ਪੱਕੀ ਕਰਨ ਦੇ ਨਾਲ ਵੱਡਾ ਫਾਇਦਾ ਹੋਵੇਗਾ। ਤਾਂ ਉੱਥੇ ਉਹਨਾਂ ਕਿਹਾ ਕਿ ਸਰਕਾਰ ਨੇ ਜੋ ਚੋਣਾਂ ਦੌਰਾਨ ਵਾਅਦੇ ਕੀਤੇ ਨੇ, ਉਹਨਾਂ ਨੂੰ ਇੱਕ ਇੱਕ ਕਰਕੇ ਪੂਰਾ ਕੀਤਾ ਜਾ ਰਿਹਾ ਹੈ।
ਫੀਡਰ ਦਾ ਬਿਆਲੀ ਕਰੋੜ ਰੁਪਈਆ ਦੀ ਲਾਗਤ ਹੈ ਜਿਹੜੀ ਇਸ ਤੇ ਆਉਣੀ ਹੈ ਤੇ ਵੀਹ ਕਿਲੋਮੀਟਰ ਲੰਬੀ ਜਿਹੜੀ ਨਹਿਰ ਹੈ, ਇਹ ਸਾਈਡਾਂ ਵੀ ਪੱਕੀਆਂ ਕਰਨੀਆਂ ਨੇ ਇਸ ਦੀਆਂ ਤੇ ਵੀਹ ਕਿਲੋਮੀਟਰ ਨਹਿਰ ਜਿਹੜੀ ਇਹ ਅਸੀਂ ਬਣਾਉਣ ਜਾ ਰਹੇ ਹਾਂ। ਇਸ ਨਹਿਰ ਦੇ ਬਣਨ ਨਾਲ ਕਰੀਬ ਚਾਰ ਲੱਖ ਏਕੜ ਜ਼ਮੀਨ ਨੂੰ, ਜਿਹਦੇ ਵਿੱਚ ਮੇਨ ਤੌਰ ਤੇ ਮਾਨਸਾ ਡਿਸਟ੍ਰਿਕਟ ਹੈ, ਪਟਿਆਲਾ ਡਿਸਟ੍ਰਿਕਟ ਹੈ, ਸੰਗਰੂਰ ਡਿਸਟ੍ਰਿਕਟ ਹੈ, ਇਹਨਾਂ ਡਿਸਟ੍ਰਿਕਾਂ ਦੇ ਵਿੱਚ ਜ਼ਮੀਨਾਂ ਨੂੰ ਜਿਹੜਾ ਹੈ ਉਹ ਪਾਣੀ ਲੱਗਣਾ ਹੈ। ਕਿਉਂਕਿ ਦੇਖੋ, ਅੱਜ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਹੈ ਧਰਤੀ ਹੇਠਲਾ ਪਾਣੀ ਬਚਾਉਣ ਦੀ ਹੈ। ਸੋ ਨਹਿਰੀ ਪਾਣੀ ਅਗਰ ਟੇਲਾਂ ਤੱਕ, ਖੇਤਾਂ ਤੱਕ ਪਹੁੰਚਦਾ ਹੈ ਤੇ ਬਦਕਿਸਮਤੀ ਇਹ ਰਹੀ ਹੈ ਕਿ ਪਿਛਲੀਆਂ ਸਰਕਾਰਾਂ ਨੇ ਕੋਈ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। ਪਹਿਲਾਂ ਜੋ ਡੈਮਾਂ ਤੋਂ ਸਾਨੂੰ ਪੰਜਾਬ ਦਾ ਹਿੱਸਾ ਮਿਲਦਾ ਪਾਣੀ ਦਾ, ਉਸ ਪਾਣੀ ਦੀ ਅਸੀਂ ਅਠਾਹਠ ਪਰਸੈਂਟ ਵਰਤੋਂ ਕਰ ਰਹੇ ਸੀ ਤੇ ਬੱਤੀ ਪਰਸੈਂਟ ਪਾਣੀ ਹੈ ਜਿਹੜਾ ਉਹ ਵਿਅਰਥ ਜਾ ਰਿਹਾ ਸੀ। ਲੋਕਾਂ ਨੂੰ ਕੋਈ ਤਕਲੀਫ ਹੈ, ਇਹ ਸਵਾਲ ਹੀ ਨਹੀਂ ਉੱਠਦਾ। ਜਿਹੜੀ ਸਾਡੀ ਜਾਣਕਾਰੀ ਦੇ ਵਿੱਚ ਆਊਗੀ, ਅੱਜ ਹੀ ਹੱਲ ਕਰਕੇ ਦੇਵਾਂਗੇ ਅਸੀਂ।
ਐਸ ਵਾਈ ਐਲ ਮੁੱਦੇ ਨੂੰ ਕਿਉਂ ਜਿਹੜਾ ਤੂਲ ਦਿੱਤਾ ਜਾਂਦਾ? ਜੋ
ਮੈਂ ਸਮਝਦਾ ਵੀ ਹਰਿਆਣੇ ਦੇ ਆਗੂ ਸਾਹਿਬਾਨ ਦੇ ਸਕਦੇ ਆ। ਇਹ ਜਿੰਨਾ ਇੱਕ ਇਹ ਹਰਿਆਣੇ ਦੇ ਜਿਹੜੇ ਆਗੂ ਨੇ, ਜਦੋਂ ਇਲੈਕਸ਼ਨ ਦਾ ਉਹਦੀ ਕੱਢ ਕੇ ਮੂਹਰੇ ਖੜ ਜਾਂਦੇ ਨੇ। ਐਸ ਵਾਈ ਐਲ ਦਾ ਮੁੱਦਾ ਉਹਨਾਂ ਲਈ ਮੁੱਦਾ ਹੋਏਗਾ। ਅਸੀਂ ਜਦੋਂ ਕਹਿੰਦੇ ਵੀ ਸਾਡੇ ਕੋਲੇ ਦੇਣ ਨੂੰ ਪਾਣੀ ਹੈ ਨਹੀਂ, ਗੱਲ ਮੁੱਕ ਗਈ। ਉਹ ਕਦੇ ਇਸ ਨੂੰ ਕਿਸੇ ਤਰੀਕੇ ਨਾਲ ਰੋਲ ਲਾਉਂਦੇ ਨੇ, ਕਿਸੇ ਨੂੰ ਕਿਸੇ ਤਰੀਕੇ ਨਾਲ ਰੋਲ ਲਾਉਂਦੇ ਨੇ। ਹਰਿਆਣੇ ਦਾ ਇਲੈਕਸ਼ਨ ਖਤਮ ਹੋ ਗਿਆ, ਅੱਜ ਕੋਈ ਉਹਦਾ ਜ਼ਿਕਰ ਹੋ ਰਿਹਾ ਕਿਤੇ? ਸੋ ਇਹ ਇੱਕ ਮੁੱਦਾ ਉਹਨਾਂ ਨੇ ਜਿੰਦਾ ਰੱਖਿਆ ਹੋਇਆ ਹੈ ਸਿਰਫ ਤੇ ਸਿਰਫ ਰਾਜਨੀਤਿਕ ਖੇਡਾਂ ਖੇਡਣ ਦੇ ਲਈ, ਜਦ ਕਿ ਇਹ ਕੋਈ ਮੁੱਦਾ ਸਾਡੇ ਲਈ ਹੈ ਨਹੀਂ। ਤੇ ਕੈਬਨਿਟ ਮੰਤਰੀ, ਸਾਰਾ ਸਾਡਾ ਸੰਗਠਨ, ਅਸੀਂ ਉੱਥੇ ਜਾ ਕੇ ਡੱਲੇਵਾਲ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਲੜਾਈ ਤਾਂ ਹੀ ਲੜੀ ਜਾਂਦੀ ਹੈ ਜੇ ਜਰਨੈਲ ਤਕੜਾ ਹੋ ਕੇ ਅੱਗੇ ਹੋਵੇ। ਹੁਣ ਤੁਸੀਂ ਆਪਣਾ ਮਰਨ ਵਰਤ ਹੈ ਜਿਹੜਾ ਬੇਸ਼ੱਕ ਤੁਸੀਂ ਕੰਟੀਨਿਊ ਕਰਨ ਦੀ ਗੱਲ ਕਰਦੇ ਆ, ਪਰ ਤੁਸੀਂ ਮੈਡੀਕਲ ਏਡ ਲਓ ਆ। ਪਰ ਅਸੀਂ ਇਸ ਦੀ ਜਿੱਥੇ ਤੱਕ ਮਿਆਦ ਦਾ ਤਾਲੁਕ ਹੈ, ਪੈਂਤੀ ਤੋਂ ਚਾਲੀ ਸਾਲਾਂ ਤੱਕ ਦੀ ਇਹਦੀ ਮਿਆਦ ਹੈ। ਤੇ ਜਿਹੜੀਆਂ ਪਹਿਲਾਂ ਆਪਣੀਆਂ ਇੱਟਾਂ ਵਗੈਰਾ ਦੀਆਂ ਬਣਦੀਆਂ ਸੀ, ਤਾਂ ਉਹਦੇ ਕੋਈ ਜਿਹੜੇ ਕਿਸੇ ਵੀ ਮਤਲਬ ਰਿਜ਼ਲਟ ਸੀ ਜਿਹੜੇ, ਉਹ ਬਾਹਲੇ ਵਧੀਆ ਨਹੀਂ ਸੀ। ਕਈ ਵਾਰੀ ਟੁੱਟਣ ਦੀਆਂ ਗੱਲਾਂ ਆਉਂਦੀਆਂ ਸੀ, ਕਿ ਹੋਰ ਗੱਲਾਂ ਆਉਂਦੀਆਂ ਸੀ। ਮਨਮੋਹਨ ਸਿੰਘ ਇੱਕ ਬਹੁਤ ਹੀ ਸਨਮਾਨਿਤ ਸ਼ਖਸੀਅਤ ਨੇ, ਜਿਨ੍ਹਾਂ ਨੇ ਦੇਖੋ ਸਿਆਸੀ ਮਤਭੇਦ ਕਿਸੇ ਦੇ ਵੀ ਹੋ ਸਕਦੇ ਨੇ, ਕੁਝ ਵੀ ਗੱਲਾਂ ਹੋਣ, ਪਰ ਜੋ ਉਹ ਅਰਥ ਸ਼ਾਸਤਰੀ ਥੇ, ਉਹੋ ਜਿਹਾ ਅਰਥ ਸ਼ਾਸਤਰੀ ਦੁਨੀਆ ਤੇ ਨਹੀਂ ਕਿਤੇ ਹੈ। ਅੱਜ ਉਹਨਾਂ ਦੇ ਇਸ ਜਹਾਨ ਤੋਂ ਜਾਣ ਦਾ ਦੁੱਖ ਪੂਰੇ ਸੰਸਾਰ ਦੇ ਵਿੱਚ ਮਹਿਸੂਸ ਕੀਤਾ ਜਾ ਰਿਹਾ। ਸੋ ਉਹਨਾਂ ਨੂੰ ਪੂਰਾ ਮਾਣ ਸਨਮਾਨ ਨਾ ਦੇਣਾ, ਇਹ ਮੈਂ ਸਮਝਦਾ ਇੱਕ ਬਹੁਤ ਹੀ ਤੰਗਦਿਲੀ ਤੇ ਇੱਕ ਘਟੀਆ ਗੱਲ ਹੈ। ਅਜਿਹੇ ਮਹਾਨ ਸ਼ਖਸੀਅਤ ਨੂੰ ਜੋ ਰੋਲ ਮਾਡਲ ਨੇ ਪੂਰੇ ਦੇਸ਼ ਦੇ ਲਈ, ਪੂਰੇ ਸੰਸਾਰ ਦੇ ਲਈ, ਉਹਨਾਂ ਨੂੰ ਯੋਗ ਸਥਾਨ ਇਹਨਾਂ ਨੂੰ ਦੇਣਾ ਚਾਹੀਦਾ ਸੀ। ਇਹ ਜੋ ਨਹੀਂ ਦਿੱਤਾ, ਇਹ ਬਹੁਤ ਹੀ ਮੰਦਭਾਗੀ ਗੱਲ ਹੈ।
ਅਹ ਜਿਸ ਤਰ੍ਹਾਂ ਕਿ ਕੇਂਦਰ ਸਰਕਾਰ ਵੱਲੋਂ ਸੋਗ ਹੈ ਇੱਕ ਹਫ਼ਤੇ ਦਾ ਦਫ਼ਤਰਾਂ ਦੇ ਕੰਮਾਂ ਦੇ ਵਿੱਚ, ਜਿਸ ਤਰ੍ਹਾਂ ਕੋਈ ਅ, ਉਦਘਾਟਨ ਵੀ ਕਦੇ ਨਹੀਂ ਕੀਤਾ ਜਾ ਸਕਦਾ, ਉਹਨਾਂ ਇੱਕ ਹਫ਼ਤੇ ਸੋਗ ਹੈ, ਇਸ ਤਰ੍ਹਾਂ ਦਾ ਕੋਈ ਹੁੰਦਾ ਇਸ ਤਰ੍ਹਾਂ ਦਾ ਮੰਤਰੀ ਸਾਹਿਬ ਵੀ ਸੋਗ ਹੈ ਜਿਹੜਾ?
ਦੇਖੋ, ਜਿਹੜੇ ਰਾਸ਼ਟਰੀ ਧਵਜ ਹੈ, ਸੋਗ ਇਸ ਗੱਲ ਦਾ, ਉਹ ਝੰਡੇ ਝੁਕੇ ਰਹਿਣਗੇ, ਝੰਡੇ ਝੁਕੇ ਹੋਏ ਨੇ।
ਜੀ।
ਬਾਕੀ ਕੋਈ ਜਿਹੜਾ ਜਿਸ ਤਰ੍ਹਾਂ ਕੋਈ ਕਲਚਰਲ ਫੰਕਸ਼ਨ ਨੇ, ਉਹ ਨਹੀਂ ਹੋਣੇ ਚਾਹੀਦੇ, ਪਰ ਲੋਕਾਂ ਨੂੰ ਸਹੂਲਤ ਦਾ।
ਨਹੀਂ, ਅੱਜ ਇਸ ਸਮੱਸਿਆ ਦਾ ਕਿਉਂਕਿ ਲੋਕਲ ਸਾਡੇ ਐਮਐਲਏ ਸਾਹਿਬਾਨ ਅੱਜ ਇੱਥੇ ਹੈ ਹੀ ਨਹੀਂ ਸੀ, ਉਹਨਾਂ ਦੇ ਨੋਟਿਸ 'ਚ ਪਹਿਲਾਂ ਵੀ ਆਈ ਹੈ ਗੱਲ, ਤੇ ਸਾਡੇ ਏਸੀ ਸਾਹਿਬ ਵੀ ਖੜੇ ਨੇ, ਮੰਤਰੀ ਜੀ ਆਉਣ ਵਾਲੇ ਨੇ, ਤੇ ਡਰੇਨੇਜ ਵਾਲਿਆਂ ਦਾ ਕੰਮ ਸੀ, ਤੇ ਅੱਜ ਇਹਨਾਂ ਨੇ ਗੱਲ ਵੀ ਕਰ ਲਈ। ਅਸੀਂ ਉਹਦੀ ਨਿਕਾਸੀ ਦਾ ਵੀ ਪ੍ਰਬੰਧ ਕਰ ਰਹੇ ਹਾਂ ਪੱਕਾ। ਇਹ ਪਿੰਡਾਂ ਦੇ ਵਿੱਚ ਆਉਣ ਵਾਲੇ ਤੁਸੀਂ ਮੈਨੂੰ ਲੱਗਦਾ ਵੀ ਜੇ ਆਹ ਸੈਸ਼ਨ ਤੋਂ ਪਹਿਲਾਂ ਪਹਿਲਾਂ ਹੋ ਗਿਆ, ਇਸ ਤੋਂ ਬਾਅਦ ਪਾਣੀ ਖੜਨ ਨਹੀਂ ਦੇਵਾਂਗੇ, ਉਹਨੂੰ ਡਰੇਨ ਕਰ ਦੇਵਾਂਗੇ।
ਸਾਡੀ ਨੀਂਦ ਉਡਾ ਦਿੱਤੀ ਵੀ ਨਹਿਰ ਪੱਕੀ ਹੋ ਰਹੀ ਹੈ, ਸਾਡੇ ਪਿੰਡ ਇੱਥੇ ਲਗਾਤਾਰ ਮਰਦੇ ਨੇ, ਅਸੀਂ ਇਹਨੂੰ ਵੱਢ ਕੇ ਪਾਣੀ ਪਾਉਣ ਦਿੱਤੇ। ਫਿਰ ਅਸੀਂ ਏਸੀ ਸਾਹਿਬ ਕੋਲ ਗਏ ਹਾਂ, ਜਿਵੇਂ ਕਿ ਵੀ ਸਾਡਾ ਮਸਲਾ ਹੱਲ ਕਰੋ। ਅੱਜ ਅਸੀਂ ਆਏ ਹਾਂ ਇਕੱਠੇ ਹੋ ਕੇ ਕਈ ਪਿੰਡ, ਮੰਤਰੀ ਸਾਹਿਬ ਨੂੰ ਵੀ ਦੇਣਾ ਲਿਖ ਕੇ ਵੀ ਸਾਡਾ ਜਿਹੜਾ ਪਾਣੀ ਹੈ ਇੱਥੇ ਪਿੰਡ ਡੁੱਬਦੇ ਨੇ, ਸੱਤ ਅੱਠ ਪਿੰਡ, ਹਰੇਕ ਸਾਲ ਫਸਲ ਮਰਦੀ ਹੈ, ਰੈੱਡ ਜ਼ੋਨ ਘੋਸ਼ਿਤ ਹੋਇਆ ਵਾ, ਵੀ ਸਾਡਾ ਪਾਣੀ ਦਾ ਮਸਲਾ ਹੱਲ ਕਰਿਆ ਜਾਵੇ। ਤੁਸੀਂ ਨਹਿਰ ਪੱਕੀ ਕਰਦੇ ਹੋ, ਕੋਈ ਗੱਲ ਨਹੀਂ ਕਰੋ, ਪਰ ਨਾਲ ਦੀ ਨਾਲ ਸਾਡਾ ਜਿਹੜਾ ਪਾਣੀ ਦਾ ਮਸਲਾ ਨਾ ਜੀ, ਆਹ ਚੋਆ ਇੱਥੇ ਹੈਗਾ ਭੋੜੇ ਸੈਫਨ ਵੱਜਦਾ, ਇਹ ਬੰਦ ਹੀ ਰਹਿੰਦਾ। ਤੇ ਇੱਧਰਲਾ ਪਾਣੀ ਉਲਟਾ ਸਾਡਾ ਪਿੰਡ ਹੈਗਾ ਡੂੰਘਾ ਡੂੰਘਾਈ 'ਚ, ਇਹ ਉੱਚਾ, ਚੋਏ ਦੇ ਪਾਣੀ ਉਲਟਾ ਸਾਡੀ ਤਰਫ ਜਾਂਦਾ ਸੀਗਾ। ਹੁਣ ਇਹ ਕਹਿ ਰਹੇ ਨੇ ਅੱਜ ਵੀ ਅਸੀਂ ਪਾਣੀ ਜਿਵੇਂ ਖੇਤਾਂ ਨੂੰ ਲਾਉਣਾ ਹੈ, ਮੋਗੀਆਂ ਲਾਈਆਂ ਨੇ, ਕਿਸਾਨਾਂ ਦੀ ਡਿਮਾਂਡ ਹੈਗੀ ਹੈ ਜਿਹੜਾ ਵੀ ਪਾਣੀ ਨਹੀਂ ਜਾਣਾ, ਵੀ ਪਾਈਪਾਂ ਦੱਬ ਕੇ ਤੁਸੀਂ ਮਤਲਬ ਦਿਓ ਸਾਨੂੰ ਪਾਣੀ ਲਾ ਸਕਦੇ, ਅੱਛੀ ਗੱਲ ਹੈ। ਇਹ ਬੰਨ ਬਣਿਆ ਹੋਇਆ, ਕਿਤੇ ਪੱਕਾ ਹੀ ਡਿੱਕਾ ਨਾ ਬਣ ਜੇ ਵੀ ਸਾਡੇ ਜਿਹੜੇ ਜਾਨੀ ਮਾਲੀ ਨੁਕਸਾਨ ਹੋਣ, ਸਾਡਾ ਪ੍ਰਬੰਧ ਕਰਿਆ ਜਾਵੇ। ਸਾਡੀ ਤਾਂ ਇਹ ਅਪੀਲ ਹੈ, ਮੰਤਰੀ ਸਾਹਿਬ ਨੂੰ ਕਹਿਣਾ ਆ ਵੀ ਸਾਡਾ ਪਾਣੀ ਨਿਕਲਦਾ ਕਰੋ।
ਗੱਲ ਆਖੀ ਗਈ ਸੀ, ਤਾਂ ਹੁਣ ਨਾਭਾ ਦੇ ਵਿੱਚ।